ਜੇ ਆਪਾਂ ਇੱਥੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਇੱਥੇ ਟੈਂਪਰੇਚਰ ਹੈਗਾ ਸੱਤ ਡਿਗਰੀ।
Badrinath ਤੇ Badrinath ਵਾਲਾ ਜਿਹੜੇ ਲੋਕ ਦਰਸ਼ਨ ਕਰਨ ਜਾਂਦੇ ਨੇ ਸਾਰੇ।
ਪਹਿਲਾਂ ਨਾ ਅਸਲ ਦੇ ਵਿੱਚ ਮਾਨਾ ਪਿੰਡ ਨਾ ਆਖਰੀ ਪਿੰਡ ਹੁੰਦਾ ਸੀ ਇੰਡੀਆ ਦਾ, ਤੇ ਹੁਣ ਇਹ ਫਸਟ ਇਹ ਹੈ ਜੀ ਭੀਮ ਪੁਲ, ਤੇ ਜਿੱਥੋਂ ਮਾਤਾ ਜਿਹੜੀ ਦ੍ਰੋਪਦੀ ਸੀ ਉਹਨਾਂ ਨੇ ਸਵਰਗ ਨੂੰ ਜਿਹੜਾ ਜਾਣਾ ਸੀਗਾ।
ਇੰਡੀਅਨ Village ਹੋ ਗਿਆ। ਇੱਥੋਂ ਹੈਗਾ ਜੀ ਭੀਮ ਪੁਲ ਇੱਧਰਲੀ ਸਾਈਡ ਤੇ ਬਿਆਸ ਗੁਫਾ ਹੈਗੀ ਇੱਧਰਲੀ ਸਾਈਡ।
ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਸ ਸਮੇਂ ਖੜੇ ਆਪਾਂ ਜੋਸ਼ੀ ਮਠ ਦੇ ਵਿੱਚ। ਜਿਹੜਾ ਤੁਸੀਂ ਪਿਛਲਾ ਬਲੌਗ ਦੇਖਿਆ ਸੀ, ਆਪਾਂ Hemkunt ਸਾਹਿਬ ਤੋਂ ਸਿੱਧਾ ਗੋਬਿੰਦ ਧਾਮ ਤੋਂ ਹੁੰਦੇ ਹੋਏ ਗੋਬਿੰਦ ਘਾਟ ਆ ਗਏ ਸੀਗੇ, ਤੇ ਅੱਜ ਆਪਾਂ ਕਵਰ ਕਰਾਂਗੇ ਮਾਨਾ ਪਿੰਡ। ਤੇ ਤੁਸੀਂ ਪਿੱਛੇ ਵਿਊ ਦੇਖੋ ਕਿੰਨਾ ਸੋਹਣਾ ਵਿਊ ਹੋਇਆ ਹੈ ਨਾ। ਆਪਾਂ ਅੱਜ ਮਾਨਾ ਪਿੰਡ ਕਵਰ ਕਰਾਂਗੇ। ਮਾਨਾ ਪਿੰਡ ਤੋਂ ਬਾਅਦ ਜੇ ਆਪਣਾ ਟਾਈਮ ਲੱਗਾ ਤਾਂ Badrinath ਵੀ ਆਪਾਂ ਜ਼ਰੂਰ ਜਾਵਾਂਗੇ। ਤੇ ਗੱਡੀ ਦਾ ਤੇਲ ਰਾਤ ਨਾ ਗੱਡੀ ਦਾ ਤੇਲ ਮੁੱਕ ਗਿਆ, ਤਾਂ ਕਰਕੇ ਆਪਾਂ ਨੂੰ ਇੱਥੇ ਰੂਮ ਲੈਣਾ ਪੈ ਗਿਆ। ਗੋਬਿੰਦ ਘਾਟ ਦੇ ਵਿੱਚ ਨਾ ਅਸਲ 'ਚ ਸਾਰੇ ਕਮਰੇ ਬੁੱਕ ਹੋਏ ਹੋਏ ਸੀਗੇ, ਤੇ ਤਾਂ ਕਰਕੇ ਅਸੀਂ ਮਾਨਾ ਪਿੰਡ ਨੂੰ ਗੱਡੀ ਖਿੱਚਤੀ ਸੀ। ਉੱਥੇ ਜਾ ਕੇ ਮਤਲਬ ਗੱਡੀ ਦਾ ਤੇਲ ਥੋੜ੍ਹਾ ਜਿਹਾ ਸੂਈ ਥੱਲੇ ਡਿੱਗ ਪਈ, ਸਾਨੂੰ ਐਂ ਲੱਗਿਆ ਵੀ ਰਸਤੇ 'ਤੇ ਖੜ੍ਹ ਨਾ ਜਾਵੇ, ਤਾਂ ਕਰਕੇ ਅਸੀਂ ਇੱਧਰ ਆ ਗਏ ਜੋਸ਼ੀ ਮਠ ਵਿੱਚ, ਵੀ ਇੱਧਰ ਥੋੜ੍ਹੀ ਢਲਾਣ ਆ, ਗੱਡੀ ਵੱਧ ਚੱਲ ਜਾਊਗੀ, ਇੱਥੋਂ ਤੇਲ ਪਵਾ ਲਾਂਗੇ। ਤੇ ਰਾਤ ਪੰਪ ਹੈ ਮਤਲਬ ਬੰਦ ਸੀਗੇ, ਤੇ ਤਾਂ ਕਰਕੇ ਫਿਰ ਇੱਥੇ ਆਪਾਂ ਨੂੰ ਰੂਮ ਲੈਣਾ ਪੈ ਗਿਆ। ਤੇ ਇੱਕ ਗੱਲ ਹੋਰ ਆ ਵੀ ਜਿਹੜੇ ਵੀਰ ਸੰਗਤ ਆਉਂਦੀ ਹੈ ਨਾ, ਮਤਲਬ Rishikesh ਦੇ ਥਰੂ ਆਉਂਦੀ ਹੈ, Rishikesh ਉੱਥੇ ਵੀ ਗੁਰਦੁਆਰਾ ਸਾਹਿਬ ਹੈਗਾ, ਉੱਥੇ ਰਹਿ ਸਕਦੇ ਸੰਗਤ ਨਾ। ਸ੍ਰੀਨਗਰ ਹੈਗਾ ਗੁਰਦੁਆਰਾ ਸਾਹਿਬ, ਇੱਕ ਅੱਗੇ ਨਗਰਾਸੂ ਨਾਂ ਦੀ ਜਗ੍ਹਾ ਹੈਗੀ ਆ, ਉੱਥੇ ਗੁਰਦੁਆਰਾ ਸਾਹਿਬ ਹੈਗਾ, ਉੱਥੇ ਵੀ ਸੰਗਤ ਰਹਿ ਸਕਦੀ ਆ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਆ ਨਗਰਾਸੂ ਦੇ ਵਿੱਚ। ਤੇ ਇੱਥੇ ਜੋਸ਼ੀ ਮਠ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੈਗਾ, ਇੱਥੇ ਵੀ ਸੰਗਤ ਰਹਿ ਸਕਦੀ ਆ। ਮਤਲਬ ਕਹਿੰਦਾ ਇਹ ਆ ਵੀ ਜੇ ਸੰਗਤ ਵੰਡ ਕੇ ਰਹੂਗੀ ਤਾਂ ਕਮਰੇ ਹੀ ਮਿਲ ਜਾਂਦੇ ਨੇ, ਫਿਰ ਸੰਗਤ ਨੂੰ ਔਖ ਵੀ ਨਹੀਂ ਹੁੰਦੀ ਨਾ, ਤਾਂ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਮਾਨਾ ਪਿੰਡ, ਤੇ ਮਾਨਾ ਪਿੰਡ ਆਪਾਂ ਕਵਰ ਕਰਕੇ ਆਉਂਦੇ ਹਾਂ। ਚੌਂਹਠ ਸੌ ਦਾ ਪਾਇਆ ਸੀ ਨਾ ਤੇਰਾ ਪਹਿਲਾਂ ਆਪਾਂ ਫੁੱਲ, ਚੌਂਹਠ ਸੌ ਨਹੀਂ ਹੋ ਜੂ ਫੁੱਲ ਨਾ ਵੱਧ ਪਊਗਾ। ਆਪਾਂ ਪਵਾ ਰਹੇ ਜੀ ਦੂਜੀ ਵਾਰ ਤੇਲ। ਪਹਿਲੀ ਵਾਰ ਤੇਲ ਪਵਾਇਆ ਸੀ ਆਪਾਂ ਉੱਥੋਂ ਪਿੰਡ ਤੋਂ, ਅਹ ਧਰੌਲੇ ਤੋਂ, ਤੇ ਹੁਣ ਆਪਾਂ ਇੱਥੋਂ ਪਵਾ ਰਹੇ ਹਾਂ ਤੇਲ ਜੋਸ਼ੀ ਮਠ ਤੋਂ।
ਤਕਰੀਬਨ ਤਕਰੀਬਨ ਆਪਣੇ ਜੀ ਗੱਡੀ ਤੇ ਗੱਲ ਕਰੀਏ ਤਾਂ ਇਹਨੇ ਦਾ ਨੌ ਦਸ ਦੀ ਐਵਰੇਜ ਦਿੱਤੀ ਆ। ਇਹ ਸੋਲਾਂ ਸਤਾਰਾਂ ਤੇ ਸੋਲਾਂ ਸਤਾਰਾਂ ਹਜ਼ਾਰ ਦਾ ਤੇਲ ਲੱਗੂਗਾ। ਇਹ ਆਪਾਂ ਜੇ ਉਹਦੀ ਗੱਲ ਕਰੀਏ ਵੀ ਆਪਣੇ ਪਿੰਡ ਤੋਂ ਜਿਹੜਾ ਹੈਗਾ ਆਪਣਾ ਗੋਬਿੰਦ ਘਾਟ, ਗੋਬਿੰਦ ਘਾਟ ਤੋਂ Badrinath Mana ਤਕਰੀਬਨ ਸੱਤ ਸੌ ਕਿਲੋਮੀਟਰ ਇੱਕ ਪਾਸੇ ਦਾ ਬਣਦਾ ਹੈਗਾ, ਚੌਦਾਂ ਸੌ ਕਿਲੋਮੀਟਰ ਬਣਦਾ ਦੋਨੇ ਪਾਸਿਆਂ ਦਾ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨਾ ਖਰਚਾ ਆਊਗਾ ਗੱਡੀ ਦਾ।
ਹੈਲੋ
ਪਹਿਲਾਂ ਆਪਣਾ ਤੇਲ ਪਿਆ ਸੀ ਚੌਂਹਠ ਸੌ ਦਾ ਤੇ ਹੁਣ ਜਸਟ ਇਕਾਹਠ ਸੌ ਦਾ ਪੈ ਗਿਆ, ਇਕਾਹਠ ਸੌ ਦਾ ਤੇਲ ਪਿਆ ਜੀ।
ਕਾਹਠ ਸੌ ਦਾ ਪੈ ਗਿਆ।
ਹੁਣ ਘੱਟ ਕਿਵੇਂ ਪੈ ਗਿਆ ਤੇਲ ਇਹਨਾਂ ਦੇ?
ਹੈਲੋ
ਪਤਾ ਨਹੀਂ ਯਾਰ, ਮੈਂ ਉਹੀ ਦੇਖੀ ਜਾਂਦਾ ਗਾ।
ਹੋਰ
ਜਿਹੜੇ ਸ਼ਰਧਾਲੂ Badrinath ਆਉਂਦੇ ਨੇ, ਜਿਨ੍ਹਾਂ ਕੋਲੇ ਆਨਲਾਈਨ ਰਜਿਸਟ੍ਰੇਸ਼ਨ ਨਹੀਂ ਹੋਈ ਵੀ ਨਾ, ਤਾਂ ਇੱਥੋਂ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ ਆਰਾਮ ਨਾਲ। ਇੱਥੇ ਰਜਿਸਟ੍ਰੇਸ਼ਨ ਹੁੰਦੀ ਆਫਲਾਈਨ, ਨੈਟਵਰਕ ਨਹੀਂ ਚੱਲਦਾ ਕਈ ਵਾਰ ਰਸਤੇ 'ਚ ਰਜਿਸਟ੍ਰੇਸ਼ਨ ਕਰਾਉਣੀ ਹੋਵੇ ਬੰਦੇ ਨੇ ਇੱਥੇ ਨੈਟਵਰਕ ਨਹੀਂ ਚੱਲਦਾ, ਆਫਲਾਈਨ ਹੀ ਕਰਵਾ ਲਏ ਇੱਥੇ।
ਆਂਦਾ ਵੇਖ ਸਕਦੇ ਹੋ ਤੁਸੀਂ, ਜਮਾਂ ਸੇਮ ਗੱਲਬਾਤ ਹੀ ਆ। ਜਦੋਂ ਆਪਾਂ ਸਪੀਤੀ ਵੈਲੀ ਵੱਲ ਨੂੰ ਜਾਂਦੇ ਆ, ਲੇਹ ਤੋਂ ਉਰਲੇ ਪਾਸੇ ਜਿਹੜਾ ਉਹਦੇ ਵਾਲਾ ਰੋਡ ਆ, ਉਹ ਬਿਲਕੁਲ ਸੇਮ ਇਹਦੇ ਨਾਲ ਦਾ ਹੀ ਆ। ਪਹਿਲਾਂ ਨੇ ਆਪਣੇ ਬਲੌਗਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਥੋਂ ਜਿਹੜਾ ਪਹਾੜ ਆ ਖਿਸਕਿਆ ਲੱਗਦਾ, ਜਿਹੜਾ ਆ ਇਹਨਾਂ ਦਾ ਕੰਮ ਇਧਰਲੇ ਪਾਸੇ ਵੀ ਨਾਲ ਜਾਲ ਪਾਇਆ ਵਾ, ਇਹ ਵੀ ਤਾਜ਼ੀ ਕਰਿਆ ਵਾ ਇਹਨਾਂ ਦਾ ਕੰਮ।
ਤਾਜੀ ਕੰਮ ਦਾ।
ਇਹ ਜਿਹੜੇ ਹਿਸਾਬ ਨਾਲ ਰੋਡ ਦੇ ਇਹਨਾਂ ਨੇ ਹਾਲਾਤ ਕਰੇ ਪਏ ਆ, ਇਹ ਮੇਰੇ ਹਿਸਾਬ ਨਾਲ ਐਂ ਲੱਗਦਾ ਵੀ ਯਾਤਰਾ ਕਰਕੇ ਇਹਨਾਂ ਨੇ ਤੇਜ਼ੀ 'ਚ ਕੰਮ ਕਰਿਆ ਸਾਰਾ, ਪੱਕੇ ਤੌਰ ਤੇ ਕੰਮ ਨਹੀਂ ਹੋਇਆ ਹੋਇਆ ਜੀ।
ਹਾਂ
ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ Badrinath, ਤੇ Badrinath ਵਾਲਾ ਜਿਹੜੇ ਲੋਕ ਦਰਸ਼ਨ ਕਰਨ ਜਾਂਦੇ ਨੇ ਸਾਰੇ ਸ਼ਰਧਾਲੂ, ਉਹ ਇੱਧਰਲੇ ਪਾਸੇ ਲਾਈਨ ਦਿਖਾ ਦੇ ਕਿੱਡੀ ਲੱਗੀ ਵੀ ਆ।
ਹਾਂ,
ਉਹ ਲਗਭਗ ਟਰੈਕ ਸਾਰੇ ਹੀ ਜਾਮ ਆ,
ਦੇਖਦੀ ਦੇਖਦੀ ਨਹੀਂ ਹੋਣੀ ਤੁਹਾਨੂੰ। ਇਹ ਆ ਸੀ, ਨਹੀਂ ਦੇਖਦੀ ਹੋਣੀ। ਬਹੁਤ ਲਾਈਨ ਵੱਡੀ ਹੈ।
ਜਮਾਂ ਜਾਮ ਹੀ ਹੈ ਕੰਮ, ਟਰੈਕ ਬਿਲਕੁਲ ਬਲੌਕ ਹੋ ਜਾਂਦਾ ਹੁੰਦਾ ਜਿੰਨਾ ਟਾਈਮ ਇਹਨਾਂ ਦਾ ਸੀਜ਼ਨ ਚੱਲਦਾ।
ਆਪਾਂ ਪਹੁੰਚ ਚੁੱਕੇ ਹਾਂ ਜੀ Mana ਪਿੰਡ ਕੋਲੇ, ਤੇ Mana ਪਿੰਡ ਇੱਥੋਂ ਹੈਗਾ ਤਕਰੀਬਨ ਇੱਕ ਕਿਲੋਮੀਟਰ। ਤੇ ਗੱਡੀਆਂ ਆਪਾਂ ਇੱਥੇ ਪਾਰਕਿੰਗ 'ਚ ਲਾ ਲਈਆਂ, ਕਿਉਂਕਿ ਇੱਧਰੋਂ ਨਾ ਗੱਡੀ ਉਧਰ ਤਾਂ ਲਾਉਣੀ ਦਿੰਦੇ, ਉਹ ਸਾਹਮਣੇ ਉਧਰ ਗੱਡੀ ਲਾਉਣੀ ਦਿੰਦੇ। ਤਾਂ ਇੱਥੋਂ ਆਪਣਾ ਜਿਹੜਾ Mana ਪਿੰਡ ਆ ਉਹ ਤਕਰੀਬਨ ਕਿਲੋਮੀਟਰ ਆ, ਉਹ ਸਾਹਮਣੇ ਦਿਸ ਰਿਹਾ ਉਸ ਨੂੰ, ਉਹ ਉੱਥੇ ਜਾਣਾ ਆਪਾਂ ਕਿਲੋਮੀਟਰ ਦੇ ਆਸ-ਪਾਸ ਤੁਰ ਕੇ ਚੱਲਾਂਗੇ ਆਪਾਂ। ਬਾਈ ਜਿਹੜੇ ਸ਼ਰਧਾਲੂ ਆਉਂਦੇ ਨੇ Hemkuntsahib ਲਈ, ਉਹ ਵੀ ਇੱਧਰ ਆਉਂਦੇ ਨੇ Badrinath ਵੱਲ ਤੇ Mana ਪਿੰਡ ਵੱਲ। ਤੇ Badrinath ਜਿਹੜੇ ਆਉਂਦੇ ਨੇ ਸ਼ਰਧਾਲੂ, ਉਹਨਾਂ ਕਰਕੇ ਤਾਂ ਭੀੜ ਹੁੰਦੀ ਹੁੰਦੀ ਇੱਥੇ, ਟ੍ਰੈਫਿਕ ਦਾ ਬੁਰਾ ਹਾਲ ਹੀ ਹੁੰਦਾ ਗਾ ਗੱਡੀਆਂ ਗੁੱਡੀਆਂ ਦਾ। ਮੋਟਰਸਾਈਕਲ ਈਜੀ ਲੰਘ ਜਾਂਦੇ ਨੇ, ਗੱਡੀਆਂ ਥੋੜ੍ਹਾ ਔਖਾ ਹੁੰਦਾ ਗਾ। ਤੇ ਹੁਣ ਆਪਾਂ ਚੱਲਦੇ ਹਾਂ, ਤੁਰ ਕੇ ਜਾਣਾ ਕਿਲੋਮੀਟਰ ਵਾਂਗੂ। ਤੁਸੀਂ ਇੱਥੋਂ ਵਿਊ ਦੇਖੋ ਕਿੰਨਾ ਸੋਹਣਾ ਵਿਊ ਹੈਗਾ ਜੀ। ਉਹ ਸਾਹਮਣੇ ਆ ਨਾ ਜਿਹੜਾ, ਉਹ ਸਾਹਮਣੇ ਇੱਧਰ ਆਪਾਂ ਜਿਹੜਾ ਦਿਸ ਰਿਹਾ ਹੈਗਾ, ਇਹ ਹੈਗਾ Mana Village, ਆਹ ਵਾਲਾ, ਇਹ ਸਾਰਾ Mana Village ਹੈਗਾ। ਆਪਾਂ ਉੱਧਰ ਜਾਣਾ ਗਾ।
ਪਹਿਲਾਂ ਨਾ ਅਸਲ ਦੇ ਵਿੱਚ ਮਾਨਾ ਪਿੰਡ ਨਾ ਆਖਰੀ ਪਿੰਡ ਹੁੰਦਾ ਸੀ ਇੰਡੀਆ ਦਾ, ਤੇ ਹੁਣ ਇਹ ਫਸਟ ਇੰਡੀਅਨ Village ਹੋ ਗਿਆ। ਤੇ ਇੱਥੋਂ ਹੀ ਜਿਹੜਾ ਤਿੱਬਤ ਨਾਲ ਵਪਾਰ ਹੁੰਦਾ ਹੁੰਦਾ ਸੀ ਪਹਿਲਾਂ, ਇੰਡੀਆ ਤਿੱਬਤ ਦਾ ਵਪਾਰ, ਉਹ ਅੱਗੇ ਜਿਹੜਾ ਹੈਗਾ ਮਾਨਾ ਪਾਸ, ਇੱਥੋਂ ਤਕਰੀਬਨ ਹੈਗਾ ਚੁਰੰਜਾ ਕਿਲੋਮੀਟਰ, ਤੇ ਉੱਥੇ ਮਤਲਬ ਜਿਹੜਾ ਇੰਡੀਆ ਚਾਈਨਾ ਦਾ ਬਾਰਡਰ ਹੈਗਾ ਉਹ ਪਾਸ ਹੈਗਾ ਮਾਨਾ ਪਾਸ। ਇੱਕ ਗੱਲ ਹੋਰ ਦੇਖੋ, ਇੱਥੇ ਦਿੱਲੀ ਲਿਖਿਆ ਹੈਗਾ ਪੰਜ ਸੌ ਤਰਤਾਲੀ ਤੇ ਲਿਖਿਆ Punjab ਦਾ ਫਾਜ਼ਿਲਕਾ, ਹੋਰ ਕੋਈ ਸ਼ਹਿਰ ਨਹੀਂ ਲਿਖਿਆ ਹੋਇਆ, ਇਕੱਲਾ ਫਾਜ਼ਿਲਕਾ ਲਿਖਿਆ ਹੋਇਆ Punjab ਦਾ। ਗਾਜ਼ੀਆਬਾਦ ਪੰਜ ਸੌ ਪੰਜ ਤੇ Rishikesh ਹੈਗਾ ਤਿੰਨ ਸੌ ਕਿਲੋਮੀਟਰ ਦੇ ਆਸ-ਪਾਸ। Punjab ਦਾ ਇਕੱਲਾ ਇੱਕ ਜ਼ਿਲ੍ਹਾ ਲਿਖਿਆ ਹੋਇਆ ਫਾਜ਼ਿਲਕਾ। ਜੇ ਆਪਾਂ ਇੱਥੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਇੱਥੇ ਟੈਂਪਰੇਚਰ ਹੈਗਾ ਸੱਤ ਡਿਗਰੀ। ਜਸ਼ਨ ਕੈਪਰੀ ਠੰਡ ਨਹੀਂ ਲੱਗਦੀ ਨਾ?
ਇਹ ਠੰਡ ਨਹੀਂ ਆਉਂਦੀ।
ਠੰਡ ਨਹੀਂ ਲੱਗਦੀ, ਉਹਦਾ ਕਾਰਨ ਇਹ ਆ ਵੀ ਇੱਥੇ ਗੱਡੀਆਂ ਗੁੱਡੀਆਂ ਬਾਹਲੀਆਂ ਨੇ।
ਹਾਂ, ਜਿਹੜੀ ਇੱਥੇ ਗੱਡੀਆਂ ਨਾ ਉਹ ਚੱਲ ਰਹੀਆਂ ਨੇ ਤੇ ਗੱਡੀਆਂ ਜਿਹੜਾ ਮਤਲਬ ਕਿ ਗਰਮ ਨੇ, ਉਹ ਗਰਮ ਹਵਾ ਕਰਕੇ।
ਹਾਂ, ਜ਼ਿਆਦਾ ਠੰਡ ਨਹੀਂ ਲੱਗ ਰਹੀ, ਪਰ ਟੈਂਪਰੇਚਰ ਸੱਤ ਡਿਗਰੀ ਆ।
ਬਾਕੀ ਐ ਵੀ ਮੇਰਾ ਇਹ ਟੈਂਪਰੇਚਰ ਬਾਹਰ ਸੈੱਟ ਹੋਇਆ ਵਾ ਨਾ, ਵੀ ਸੇਮ ਟੈਂਪਰੇਚਰ ਰਹਿੰਦਾ।
ਹੂੰ
ਕਈ ਵਾਰ ਤਾਂ ਚਾਰ ਚਾਰ ਤਿੰਨ ਤਿੰਨ ਵੀ ਆ ਜਾਂਦਾ। ਮੈਂ ਤਾਂ ਵੀ ਉੱਥੇ ਮਤਲਬ ਕਿ ਵੀ ਟੀ-ਸ਼ਰਟ ਜਾਂ ਲੋਅਰ ਨਾਰਮਲੀ ਹੈ ਨਾ, ਜਾਂ ਸ਼ਾਰਟ ਪਾ ਕੇ ਰੱਖਦਾ ਗਾ ਉਹ, ਤਾਂ ਕਰਕੇ ਮੇਰਾ ਉੱਥੇ ਸਰੀਰ ਬੋਡੀ ਐਟਮੋਸਫੇਅਰ ਸੈੱਟ ਸੈੱਟ ਹੋਇਆ ਵਾ।
ਹੂੰ ਹੂੰ ਸੈੱਟ ਹੋਇਆ ਵਾ ਤੇਰਾ ਟੈਂਪਰੇਚਰ। ਆਪਾਂ ਪਹੁੰਚ ਚੁੱਕੇ ਹਾਂ ਜੀ ਮਾਨਾ ਪਿੰਡ। ਪਿਛਲੀ ਵਾਰ ਵੀ ਆਏ ਸੀਗੇ, ਉਦੋਂ ਅਸੀਂ ਨਾ ਪਿੱਛੇ ਮੁੜ ਗਏ, ਤੇ ਹੁਣ ਅਸੀਂ ਪਿੰਡ ਦੇਖਣ ਆਏ ਹਾਂ ਮਾਨਾ ਪਿੰਡ, ਮਸ਼ਹੂਰ ਪਿੰਡ ਇੰਡੀਆ ਦਾ। ਰਸ਼ ਇੱਥੇ ਕਾਫੀ ਹੈਗਾ। ਸਵੇਰੇ ਨਾ ਆਪਾਂ ਕੁਛ ਨਹੀਂ ਖਾ ਪੀ ਕੇ ਚੱਲੇ ਸੀਗੇ, ਇਕੱਲੀ ਚਾਹ ਪੀ ਕੇ ਆਏ ਸੀਗੇ। ਤੇ ਇੱਥੇ ਆਪਾਂ ਮਾਨਾ ਪਿੰਡ ਦੇ ਵਿੱਚ ਇੱਕ ਆ ਬਣਿਆ ਹੋਇਆ ਹੈਗਾ ਰੈਸਟੋਰੈਂਟ ਜਿਹਾ, ਇੱਥੇ ਆਪਾਂ ਪਕੌੜੇ ਕਰਾਏ ਨੇ ਤੇ ਛੋਲੇ ਭਟੂਰੇ ਕਰਾਏ ਨੇ ਦੋ ਮੁੰਡਿਆਂ ਨੇ। ਆਪਾਂ ਖਾਵਾਂਗੇ ਪਕੌੜੇ ਚਾਹ ਨਾਲ। ਤੇ ਇੱਕ ਗੱਲ ਹੋਰ ਹੈ, ਵੈਸੇ ਨੈਟਵਰਕ ਨਾ ਫਾਈਵ ਜੀ ਆ ਰਿਹਾ ਹੈਗਾ, ਇਹਦੇ ਉੱਪਰ ਨੈਟਵਰਕ ਫਾਈਵ ਜੀ ਆ ਰਿਹਾ। Hemkunt ਸਾਹਿਬ ਦਾ ਨੈਟਵਰਕ ਥੋੜਾ ਡਾਊਨ ਹੈਗਾ, ਇੱਥੇ ਵਧੀਆ ਚੱਲੀ ਜਾਂਦੀ ਸਪੀਡ ਨੈਟ ਦੀ। ਠੰਡਕ ਮਹਿਸੂਸ ਹੋ ਰਹੀ ਹੈ ਤੇ ਠੰਡਕ ਆਪਾਂ ਨੂੰ ਪੂਰੀ। ਬਾਈ ਇੱਥੇ ਭੀੜ ਬਹੁਤ ਆ ਮਾਨਾ ਵਿੱਚ, ਪਤਲੀ ਜਿਹੀ ਗਲੀ ਆ ਇਹ, ਜਿਹੜਾ ਰਸਤਾ ਜਾ ਰਿਹਾ ਜਿੱਥੇ ਆਪਾਂ ਜਾਣਾਗਾ, ਜਿੱਥੇ ਭੀਮ ਨੇ ਪੁਲ ਰੱਖਿਆ ਸੀਗਾ, ਪੱਥਰ ਚੱਕ ਕੇ ਰੱਖਿਆ ਸੀਗਾ, ਪੁਲ ਬਣਾਇਆ ਸੀਗਾ, ਆਪਾਂ ਉੱਥੇ ਜਾ ਰਹੇ ਹਾਂ। ਪਰ ਰਸਤਾ ਇਹ ਜਮਾ ਪਤਲੀ ਗਲੀ ਆ। ਇੱਥੇ ਆਪਾਂ ਨੂੰ ਦੁਕਾਨਾਂ ਬਹੁਤ ਮਿਲ ਜਾਂਦੀਆਂ ਨੇ, ਛੋਟੀਆਂ ਛੋਟੀਆਂ ਦੁਕਾਨਾਂ, ਜਿਹੜਾ ਤਿੱਬਤੀ ਕਲਚਰ ਦਾ ਸਮਾਨ ਆ ਨਾ ਜਿਹੜਾ, ਉਹ ਮਿਲ ਜਾਂਦਾ। ਗਰਮ ਕੱਪੜੇ ਮਿਲਦੇ ਨੇ ਕਿਉਂਕਿ ਇੱਥੇ ਠੰਡ ਆ ਗਈ, ਤੇ ਕੈਫੇ ਕੂਫੇ ਤਾਂ ਮਿਲ ਹੀ ਜਾਂਦੇ ਨੇ ਖਾਣ ਪੀਣ ਲਈ। ਇੱਥੋਂ ਹੈਗਾ ਜੀ ਭੀਮ ਪੁਲ ਇੱਧਰਲੀ ਸਾਈਡ, ਤੇ ਬਿਆਸ ਗੁਫਾ ਹੈਗੀ ਇੱਧਰਲੀ ਸਾਈਡ, ਤੇ ਸਰਸਵਤੀ ਧਾਮ ਵੀ ਇੱਧਰਲੀ ਸਾਈਡ ਆ। ਹੁਣ ਆਪਾਂ ਇੱਧਰ ਚੱਲਦੇ ਪਹਿਲਾਂ। ਉਹ ਸਾਹਮਣੇ ਆ ਜੀ ਭੀਮ ਪੁਲ, ਤੇ ਇੱਧਰ ਦੀ ਆਪਾਂ ਨੂੰ ਰਸਤਾ ਥੋੜਾ ਜਿਹਾ ਛੋਟਾ ਰਸਤਾ ਬਿਲਕੁਲ ਵੀ, ਹੌਲੀ ਹੌਲੀ ਤੁਰ ਕੇ ਜਾਣਾ ਪੈਂਦਾ ਦੇਖ ਕੇ ਜੇ।
ਸਰਸਵਤੀ ਨਦੀ।
ਇਹ ਹੈ ਜੀ ਸਰਸਵਤੀ ਨਦੀ, ਤੇ ਕਹਿੰਦੇ ਇੱਥੇ ਇਹ ਲੁਪਤ ਹੋ ਜਾਂਦੀ ਆ, ਥੱਲੇ ਵਗ ਜਾਂਦੀ ਆ, ਧਰਤੀ 'ਚ ਸਮਾ ਜਾਂਦੀ ਹੈਗੀ। ਤੇ ਪਾਣੀ ਦਾ ਵਹਾਅ ਪੂਰਾ ਤੇਜ਼ ਹੈਗਾ ਸਰਸਵਤੀ ਨਦੀ ਦਾ। ਤੇ ਆਹ ਸਾਹਮਣੇ ਬਣਿਆ ਹੋਇਆ ਇੱਕ ਮੰਦਿਰ। ਜਦੋਂ ਕਹਿੰਦੇ ਗਣੇਸ਼ ਜੀ ਮਹਾਭਾਰਤ ਲਿਖ ਰਹੇ ਸੀ ਤਾਂ ਇਹ ਜਿਹੜੀ ਨਦੀ ਸੀ ਸਰਸਵਤੀ ਨਾ ਸ਼ੋਰ ਬਾਹਲਾ ਕਰ ਰਹੀ ਸੀ, ਤਾਂ ਗਣੇਸ਼ ਜੀ ਨੇ ਇਹਨਾਂ ਨੂੰ ਇੱਕ ਸ਼ਰਾਪ ਦਿੱਤਾ ਸੀਗਾ ਤੇ ਇਹ ਪਤਾਲ 'ਚ ਥੱਲੇ ਵਹਿਣ ਲੱਗ ਗਏ ਸੀਗੇ। ਹਜੇ ਵੀ ਇਹ ਨਦੀ ਨਾ ਕਿਤੇ ਨਾ ਕਿਤੇ ਅੰਦਰ ਹੀ ਅੰਦਰ ਇਹ ਵਹਿੰਦੀ ਹੈਗੀ, ਧਰਤੀ ਦੇ ਵਿੱਚ ਪਤਾਲ ਲੋਕ 'ਚ ਵਹਿੰਦੀ ਹੈ ਇਹ। ਇਹ ਉਹੀ ਰਸਤਾ ਹੈਗਾ ਜਿਹੜਾ ਕਿ ਸਵਰਗ ਰੋਹਣੀ ਦੁਆਰਾ ਪੰਜ ਪਾਂਡਵ ਤੇ ਦ੍ਰੋਪਦੀ ਸਵਰਗ ਨੂੰ ਗਏ ਸੀਗੇ। ਤੇ ਆ ਇਹਨਾਂ ਦੇ ਇੱਥੇ ਸਟੈਚੂ ਬਣੇ ਹੋਏ ਨੇ ਤੇ ਆਹ History ਲਿਖੀ ਹੋਈ ਹੈਗੀ। ਥੋੜਾ ਥੋੜਾ ਜ਼ੂਮ ਕਰਕੇ ਦਿਖਾ ਦਈਏ। ਇਹ ਹੈ ਜੀ ਭੀਮ ਪੁਲ, ਤੇ ਜਿੱਥੋਂ ਮਾਤਾ ਜਿਹੜੀ ਦ੍ਰੋਪਦੀ ਸੀ ਉਹਨਾਂ ਨੇ ਸਵਰਗ ਨੂੰ ਜਦੋਂ ਜਾਣਾ ਸੀਗਾ ਤਾਂ ਜਿਹੜਾ ਭੀਮ ਨੇ ਉਹਨਾਂ ਨੇ ਪੱਥਰ ਚੱਕ ਕੇ ਇੱਥੇ ਰੱਖਤਾ ਸੀ, ਕਿਉਂਕਿ ਜਿਹੜੀ ਮਾਤਾ ਦ੍ਰੋਪਦੀ ਸੀਗੀ ਨਾ ਉਹਨਾਂ ਦਾ ਇਹ ਪੁਲ ਪਾਰ ਨਹੀਂ ਹੋਇਆ ਸੀਗਾ। ਤਾਂ ਉਹਨਾਂ ਨੇ ਜਿਹੜੇ ਭੀਮ ਸੀਗੇ ਉੱਪਰ ਨਾ ਨਿਸ਼ਾਨ ਵੀ ਲੱਗੇ ਹੋਏ ਨੇ, ਉਹ ਸਾਹਮਣੇ ਨਾ ਨਿਸ਼ਾਨ ਲੱਗੇ ਹੋਏ ਨੇ, ਧਿਆਨ ਨਾਲ ਦੇਖੀਏ, ਅੱਡੀ ਦਾ ਨਿਸ਼ਾਨ ਵੀ ਲੱਗਿਆ ਹੋਇਆ ਸਾਹਮਣੇ, ਉਹ ਸਾਹਮਣੇ ਅੱਡੀ ਦਾ ਨਿਸ਼ਾਨ ਲੱਗਿਆ ਹੈਗਾ। ਤੇ ਇਹੀ ਉਹ ਪੁਲ ਆ ਭੀਮ ਪੁਲ, ਜਿਹਦਾ ਜਿਹੜਾ ਮਸ਼ਹੂਰ ਆ ਮਾਨਾ ਪਿੰਡ ਦੇ ਵਿੱਚ। ਤੇ ਨੇ ਵੀ ਯੁਧਿਸ਼ਠਰ ਦੇ ਇੱਕ ਕੁੱਤਾ ਹੀ ਬਚਿਆ ਸੀਗਾ ਤੇ ਰਸਤੇ ਦੇ ਵਿੱਚ ਬਾਕੀ ਸਾਰੇ ਕਹਿੰਦੇ ਪ੍ਰਾਣ ਤਿਆਗ ਗਏ ਸੀਗੇ, ਤੇ ਇੱਥੋਂ ਹੀ ਉਹ ਸਵਰਗ ਨੂੰ ਸੋ ਜਿਹੜਾ ਰਸਤਾ ਹੈ ਸਵਰਗ ਨੂੰ ਜਾਂਦਾਗਾ। ਫਿਰ ਜਿਹੜਾ ਰਸਤਾ ਆਉਂਦਾ ਉਹ ਜਾਂਦਾ ਬਿਆਸ ਗੁਫਾ ਨੂੰ ਤੇ ਗਣੇਸ਼ ਗੁਫਾ ਨੂੰ। ਬਿਆਸ ਗੁਫਾ ਦਾ ਇਤਿਹਾਸ ਇਹ ਆ ਵੀ ਉੱਥੇ ਜਿਹੜਾ ਬਿਆਸ ਜੀ ਨੇ ਨਾ, ਜਿਹੜੇ ਬਿਆਸ ਜੀ ਨੇ ਮਹਾਭਾਰਤ ਦੀ ਰਚਨਾ ਕੀਤੀ ਸੀਗੀ ਤੇ ਗਣੇਸ਼ ਜੀ ਨੇ ਉਹਨਾਂ ਨੂੰ ਲਿਖਿਆ ਸੀਗਾ ਤੇ ਬਿਆਸ ਜੀ ਨੇ ਉਹਨਾਂ ਨੂੰ ਲਿਖਾਇਆ ਸੀਗਾ, ਤਾਂ ਕਰਕੇ ਉੱਥੇ ਜਿਹੜੀ ਬਿਆਸ ਗੁਫਾ ਉੱਥੇ ਆਪਾਂ ਜਾਇਆ ਨਹੀਂ ਗਿਆ, ਪਤਾ ਥੋੜਾ ਲੇਟ ਹੋ ਗਿਆ ਆਪਾਂ। ਮੌਸਮ ਦੇਖੋ ਤੁਸੀਂ ਕਿੰਨਾ ਸੁਹਾਵਣਾ ਹੋਇਆ ਪਿਆ ਹੈਗਾ, ਤੇ ਰਾਤ ਵੀ ਇੱਥੇ ਮੀਂਹ ਪਿਆ ਸੀ, ਫੁੱਲ ਮੀਂਹ ਪਿਆ ਹੈਗਾ। ਜਦੋਂ ਗੱਡੀ ਅਸੀਂ ਸਵੇਰੇ ਮਤਲਬ ਗੱਡੀ ਕੋਲੇ ਆਏ ਸਾਨੂੰ ਫੇਰ ਪਤਾ ਲੱਗਿਆ ਸੜਕਾਂ ਗਿੱਲੀਆਂ ਹੋਈਆਂ ਪਈਆਂ ਪੂਰੀਆਂ। ਤਾਂ ਇੱਧਰ ਵੀ ਤੁਸੀਂ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ ਹੈਗਾ। ਠੰਡ ਲੱਗੀ ਜਾਂਦੀ ਆ, ਅਸੀਂ ਹੁਣ ਤਾਂ ਭੱਜ ਕੇ ਆਏਂਗੇ ਡੇਢ ਕਿਲੋਮੀਟਰ ਵਾਂਗੂ, ਪਰ ਫਿਰ ਵੀ ਠੰਡ ਲੱਗਦੀ ਹੈਗੀ।
ਸਾਰੇ ਰਿਕਾਰਡਿੰਗ ਕਰਦੇ ਕਰਤੀ।
ਪਹਾੜਾਂ ਦੇ ਵਿੱਚ ਕਹਿੰਦੇ ਮੈਗੀ ਤੇ ਪਕੌੜੇ ਖਾਣ ਦਾ ਸਵਾਦ ਵੱਖਰਾ ਹੀ ਹੁੰਦਾ। ਗਰਮ ਗਰਮ ਚਾਹ ਨਾਲ ਪਕੌੜੇ ਤੇ ਬ੍ਰੈਡ। ਆਪਾਂ ਹੁਣ Badrinath ਜਾਵਾਂਗੇ ਨਹੀਂ ਜੀ, ਉਹਦਾ ਕਾਰਨ ਇਹ ਆ ਵੀ ਆਪਣੇ ਕੋਲ ਟਾਈਮ ਬਹੁਤ ਘੱਟ ਹੈਗਾ। ਤੇ ਹੁਣ ਆਪਾਂ ਬੈਠੋ ਜਵਾਨੋ ਚੱਲੀਏ ਕਰਾਂ। ਹੁਣ ਆਪਾਂ Rishikesh ਚੱਲਦੇ ਆ। Rishikesh ਦੀ ਬਾਟ ਹੈਗੀ ਦੋ ਸੌ ਪਝੱਤਰ ਕਿਲੋਮੀਟਰ। ਸਾਰੀ ਠੀਕ ਆ।
ਹਾਂ, ਜਮਾ ਓਕੇ ਰਿਪੋਰਟ।
ਤਾਰੀ ਨੂੰ ਅਸੀਂ ਬਲੌਗਰ ਬਣਾਉਣਾਗਾ ਸਪੈਸ਼ਲ। ਇਹ ਕਹਿੰਦਾ ਮੈਂ ਬਲੌਗ ਬਣਾਇਆ ਕਰਨੇ ਮੁੰਡੇ ਨੇ, Mini vlog.
ਮਿੰਨੀ Vlog ਬਣਾਇਆ ਕਰੂੰ ਮੈਂ।
Twenties, kind of light blonde hair, light brown hair, and he had a mustache. He looked like
ਪਹਿਲੀ ਵਾਰ ਯਾਤਰਾ 'ਚ ਆਹ ਚੀਜ਼ ਹੋਇਆ ਕਿ ਸਾਨੂੰ ਮੀਂਹ ਰਾਹ 'ਚ ਪੈਂਦਾ ਹੋਵੇ ਤੇ ਅਸੀਂ ਵਧੀਆ ਪਹਾੜਾਂ ਦਾ ਆਨੰਦ ਲੈਂਦੇ ਜਾਈਏ।
ਇਹ ਜਿੰਨੇ ਝਰਨੇ ਸੀਗੇ
ਗੱਡੀ 'ਚ ਜਾ ਰਹੇ ਹਾਂ, ਟੌਰ ਨਾਲ ਬੈਠੇ ਹਾਂ, ਖਾਣ ਪੀਣ ਸਾਡੇ ਕੋਲ ਰਾਸ਼ਨ ਹੈਗਾ ਗਾ।
ਇਹਦੇ ਚ ਤਾਰੀ ਤਿੰਨ ਚਾਰ ਚੀਜ਼ਾਂ ਰਲ ਗਈਆਂ, ਜਿਵੇਂ ਗਰਦ ਸੀਗੀ ਸਾਰੀ ਲੈ ਗਈ।
ਰਾਸਣ ਹੈਗਾ ਸਾਡੇ ਕੋਲ ਖਾਣ ਪੀਣ ਨੂੰ।
ਆਪਾਂ ਜਿਹੜੇ ਮਾਨਾ ਪਿੰਡ ਜਾ ਕੇ ਆਏ ਨਾ, ਉਹ ਲਾਸਟ ਪ੍ਰਯਾਗ ਹੈਗਾ, ਵਿਸ਼ਨੂੰ ਪ੍ਰਯਾਗ। ਉੱਥੇ ਅਲਕਨੰਦਾ ਤੇ ਜਿਹੜੀ ਧੌਲੇ ਧੌਲੀ ਗੰਗਾ ਗਈ ਨਦੀ ਆ, ਉਹ ਆਪਸ ਵਿੱਚ ਮਿਲ ਕੇ ਅੱਗੇ ਵੱਲ ਵੱਧਦੀਆਂ ਨੇ। ਜੇ ਧੌਲੀ ਗੰਗਾ ਦੀ ਗੱਲ ਕਰੀਏ ਤਾਂ ਧੌਲੀ ਗੰਗਾ ਇਕਾਨਵੇਂ ਕਿਲੋਮੀਟਰ ਲੰਬੀ ਨਦੀ ਹੈਗੀ ਤੇ ਅਲਕਨੰਦਾ ਤੋਂ ਉੱਥੋਂ ਸਟਾਰਟ ਹੋ ਕੇ Badrinath ਤੋਂ ਅੱਗੇ ਵੱਲ ਜਿੱਥੇ ਭਾਗੀਰਥੀ ਤੇ ਅਲਕਨੰਦਾ ਮਿਲਦੀਆਂ ਨੇ, ਉੱਥੇ ਤੱਕ ਉਹ ਇੱਕ ਸੌ ਪਚਾਨਵੇਂ ਕਿਲੋਮੀਟਰ ਬਣਦੀ ਅਲਕਨੰਦਾ। ਆਪਾਂ ਚੱਲੇ ਸੀ ਮਾਨਾ ਪਿੰਡ ਤੋਂ ਤਕਰੀਬਨ ਇੱਕ ਵਜੇ, ਇੱਕ ਵਜੇ ਚੱਲੇ ਸੀ ਨਾ ਆਪਾਂ, ਇੱਕ ਵਜੇ ਚੱਲੇ ਸੀਗੇ ਤੇ ਟਾਈਮ ਹੋ ਗਿਆ ਦੇਖ ਲਓ ਅੱਠ ਵੱਜ ਕੇ ਚੌਵੀ ਮਿੰਟ ਦਾ, ਤੇ ਇੱਥੋਂ ਹਜੇ ਸੌ ਕਿਲੋਮੀਟਰ ਪਿਆ ਗਿਆ Rishikesh, ਕਿਉਂਕਿ ਜਾਮ ਬਹੁਤ ਲੰਬੇ ਲੱਗੇ ਹੋਏ ਸੀਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਖਾਣੇ ਪੀਣੇ ਆ, ਖਾ ਪੀ ਕੇ ਫਿਰ ਅੱਗੇ ਚੱਲਦੇ ਹਾਂ ਆਪਾਂ। ਆਏ ਆ ਵੀ ਆਪਣੀ ਬੁਕਿੰਗ ਡੋਟ ਕਾਮ 'ਤੇ ਨਾ ਬੁਕਿੰਗ ਕਰਵਾਈ ਹੋਈ ਆ Rishikesh ਦੇ ਵਿੱਚ ਡੋਰਮੈਟਰੀ, ਤੇ ਆਪਾਂ ਗਿਆਰਾਂ ਵਜੇ ਦੇ ਆਸ-ਪਾਸ ਪਹੁੰਚ ਜਾਂਗੇ ਤਕਰੀਬਨ। ਵਾਧੂ ਟਾਈਮ ਆ, ਕੋਈ ਚੱਕਰ ਨਹੀਂ
ਹੋ ਗਿਆ ਬਾਗ ਨੂੰ ਸਿੱਧੀ ਗੱਲ ਕਹਿ ਰਿਹਾ
ਹਨਾ। ਤਾਂ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਹੋ ਗਏ ਜੀ, ਆਪਾਂ ਪਹੁੰਚ ਗਏ Rishikesh. ਤੇ Rishikesh ਦੇ ਵਿੱਚ ਆਪਾਂ ਇੱਥੇ ਪੇਡ ਪਾਰਕਿੰਗ ਦੇ ਵਿੱਚ ਗੱਡੀ ਖੜਾਤੀ ਤੇ ਇਹਨਾਂ ਲਈ ਤਾਂ ਡੇਢ ਸੌ ਰੁਪਈਆ। ਤੇ ਹੁਣ ਆਪਾਂ ਚੈੱਕ ਇਨ ਕਰਦੇ ਹਾਂ ਡੋਰਮੈਟਰੀ 'ਚ। ਆਪਾਂ ਨਾ ਆਹ ਵਾਲੀ ਡੋਰਮੈਟਰੀ ਕਰਾਈ ਸੀ, ਜੋਏ ਦਾ ਜੋਏ ਬਾਏ ਦਾ ਗੰਗਾਜ਼, ਇਹ ਲਛਮਣ ਝੂਲਾ ਕੋਲ ਆ। ਤੇ ਇੱਥੇ ਆਪਾਂ ਨੂੰ ਡੋਰਮੈਟਰੀ ਮਿਲੀ ਆ ਪੰਜ ਬੈੱਡ, ਛੇ ਬੈੱਡ, ਛੇ ਮਿਲਿਆ, ਇੱਕ ਆਪਣਾ ਬੈੱਡ ਜਿਹੜਾ ਉਹ ਦੂਸਰੇ ਕਮਰੇ 'ਚ ਹੈਗਾ। ਜਸਟ ਨਾ ਠੀਕ ਆ, ਥੱਕਿਆ ਹੋਇਆ ਜਸਟ ਪੂਰਾ,
ਬਾਲੀ ਬੜੀ ਕਰਦ ਨਿਕਲੀ ਹੋਈ।
ਚੱਲ ਕੋਈ ਨਹੀਂ। ਚਾਰ ਆਪਣੇ ਆਹ ਆ ਦੋਨੇ ਆਪਣੇ ਚਾਰ ਆ ਤੇ ਇੱਕ ਆਹ ਗੁੱਗੀ ਦਾ। ਆਪਾਂ ਕਰਾਇਆ ਸੀ ਡੋਰਮੈਟਰੀ ਬੁੱਕ ਜੀ, ਤੇ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਗਿਆ ਤੇ ਆਪਾਂ ਇਹ Vlog ਨੂੰ ਕਰਦੇ ਇੱਥੇ ਖਤਮ, ਕਿਉਂਕਿ ਆਪਾਂ ਸਵੇਰੇ ਚੱਲੇ ਹੋਏ ਹਾਂ ਮਾਨਾ ਪਿੰਡ ਤੋਂ, ਤਕਰੀਬਨ ਦੋ ਸੌ ਨੱਬੇ ਕਿਲੋਮੀਟਰ ਦੇ ਆਸ-ਪਾਸ ਆਪਾਂ ਗੱਡੀ 'ਤੇ ਆ ਗਏ ਸੀਗੇ ਤੇ ਸਫ਼ਰ ਦੇ ਭੰਨੇ ਹੋਏ ਥੋੜ੍ਹੇ ਜਿਹੇ। ਤੇ ਜਿੰਨਾ ਮੇਰੇ ਵੀਰਾਂ ਨੇ ਆਪਣੇ ਪਹਿਲਾਂ ਵਾਲੇ ਪਾਰਟ ਨਹੀਂ ਦੇਖੇ ਨਾ Vlog ਦੇ, ਉਹ ਉੱਪਰ ਨਾ ਬਟਨ ਕਲਿੱਕ ਕਰਕੇ ਦੇਖ ਸਕਦੇ ਹੋ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ 'ਤੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
Just wait, wait, just wait, wait.